ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਾਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ, ਵਡਾਰੂ ਸਿਉ ਨੇਹੋ। ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨਾ ਥੇਹੋ। ਨਾਲ ਇਆਣੇ ਦੋਸਤੀ, ਵਡਾਰੂ ਸਿਉ ਨੇਹੋ। ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨਾ ਥੇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਮਤਾਂ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਨ ਹੋ, ਵਡਭਾਗੀ ਹੋ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਹੋਈ, ਜੋ ਕਿ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਗੁਰਦੇਵ ਪਿਤਾ ਦੇ ਤਰਸ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ, ਜੋ ਕਿ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਦੇ ਨਾਲ 22ਵੀਂ ਪੌੜੀ ਦੇ ਨਾਲ ਜੋ ਪੰਜ ਸ਼ਲੋਕ ਆਏ ਨੇ, ਉਹਨਾਂ ਪੰਜਾਂ ਸ਼ਲੋਕਾਂ ਦੇ ਵਿੱਚੋਂ ਤਿੰਨ ਸ਼ਲੋਕਾਂ ਦੀ ਵਿਚਾਰ ਸੰਪੂਰਨ ਹੋਈ। ਇਹ ਪੰਜੇ ਸ਼ਲੋਕ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਆਓ ਜੋ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ, ਉਸ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ, ਰਸਨਾ ਨੂੰ ਪਵਿੱਤਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਦੂਜਾ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ 474 ਅੰਗ ਉੱਪਰ ਸੁਭਾਇਮਾਨ ਹੈ, ਜਿੱਥੇ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਪਿਛਲੇ ਸ਼ਲੋਕਾਂ ਦੇ ਅੰਦਰ ਸਮਝਾਇਆ ਕਿ ਸੇਵਕ ਤੇ ਮਾਲਕ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ ਕਿ ਜੋ ਮਨੁੱਖ ਦੇ ਹਿਰਦੇ ਦੇ ਵਿੱਚ ਹੈ, ਉਹੀ ਹੀ ਇਸ ਮਨੁੱਖ ਦੇ ਮੁਖ ਤੋਂ ਬਾਹਰ ਆਉਂਦਾ ਹੈ। ਤੋ ਇਹ ਆਪਣੀ ਰਸਨਾ ਦੇ ਨਾਲ ਹੰਕਾਰ ਭਰੇ ਕੀਤੇ ਹੋਏ ਬਚਨ ਇਹ ਫਲਦੇ ਨਹੀਂ ਨੇ। ਜਿਸ ਪ੍ਰਕਾਰ ਜਿਹੜੀ ਹਵਾ ਏ, ਉਹ ਪੱਤਿਆਂ ਨੂੰ ਟਕਰਾਉਂਦੀ ਹੋਈ ਉਹ ਪੱਤਿਆਂ ਤੋਂ ਕ੍ਰਾਸ ਕਰਕੇ ਅੱਗੇ ਲੰਘ ਜਾਂਦੀ ਹੈ ਤੇ ਪੱਤਿਆਂ ਦੀ ਕੇਵਲ ਖੜਖੜ ਦੀ ਆਵਾਜ਼ ਆਉਂਦੀ ਹੈ, ਉਹ ਹਵਾ ਵੀ ਖਾਲੀ ਰਹਿ ਜਾਂਦੀ ਹੈ, ਕਿਸੇ ਕੰਮ ਨਹੀਂ ਆਉਂਦੀ। ਉਸੇ ਪ੍ਰਕਾਰ ਇਹ ਬਚਨ ਨੇ ਜਿਹੜੇ ਹੰਕਾਰ ਦੇ ਨਾਲ ਭਰੇ ਹੋਏ ਕੀਤੇ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਇਹ ਜਿਹੜਾ ਮਨੁੱਖ ਹੈ, ਹੰਕਾਰ ਭਰੇ ਬਚਨ ਬੋਲ ਕੇ ਤੇ ਲੋਕਾਂ ਤੋਂ ਇਹ ਆਸ ਕਰਦਾ ਏ ਕਿ ਲੋਕ ਮੈਨੂੰ ਮਿੱਠੇ ਬੋਲਣ, ਮੈਨੂੰ ਕੋਈ ਮਾੜਾ ਨਾ ਬੋਲੇ। ਉਹ ਇਸ ਪ੍ਰਕਾਰ ਹੈ ਕਿ ਜ਼ਹਿਰ ਨੂੰ ਬੀਜ ਕੇ ਤੇ ਪ੍ਰਮਾਤਮਾ ਦੇ ਕੋਲੋਂ ਅੰਮ੍ਰਿਤ ਮੰਗਣਾ। ਪਾਤਸ਼ਾਹ ਜੀ ਕਰਮਾਂ ਦੇ ਬਾਰੇ ਸਮਝਾ ਰਹੇ ਨੇ। ਜਿਹੋ ਜਿਹਾ ਕਰਮ ਮਨੁੱਖ ਕਰੇਗਾ, ਉਹੋ ਜਿਹਾ ਹੀ ਫਲ ਉਹਨੂੰ ਭੁਗਤਣਾ ਪਵੇਗਾ। ਚੰਗਾ ਕਰੇਗਾ ਤੇ ਚੰਗਾ ਫਲ ਮਿਲੇਗਾ, ਜੇ ਮਾੜਾ ਕਰਮ ਕਰੇਗਾ ਤੇ ਮਾੜਾ ਫਲ ਮਿਲੇਗਾ।
ਇਸੇ ਪ੍ਰਕਾਰ ਜਿਹੋ ਜਿਹਾ ਉਹ ਬੀਜੇਗਾ, ਉਹੋ ਜਿਹਾ ਉਹਨੂੰ ਵੱਢਣਾ ਪਵੇਗਾ। ਜੇ ਅੰਮ੍ਰਿਤ ਬੀਜੇਗਾ ਤੇ ਅੰਮ੍ਰਿਤ ਵੱਢੇਗਾ, ਤੇ ਜੇਕਰ ਉਹਨੇ ਬੀਜਿਆ ਹੀ ਜ਼ਹਿਰ ਤੇ ਜ਼ਹਿਰ ਹੀ ਮਿਲਣਾ ਹੈ। ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਕੇ ਸਮਝਾਉਂਦੇ ਕਿ ਜਿਹੜੀ ਇਆਣੇ ਮਨੁੱਖ ਦੇ ਨਾਲ ਦੋਸਤੀ ਹੈ, ਜਾਂ ਛੋਟੇ ਬੱਚੇ ਦੇ ਨਾਲ ਦੋਸਤੀ, ਜਾਂ ਅਗਿਆਨੀ ਪੁਰਖ ਜਾਂ ਅਗਿਆਨੀ ਮਨ ਦੇ ਨਾਲ ਜਿਹੜੀ ਦੋਸਤੀ ਹੈ, ਉਹ ਕਦੇ ਵੀ ਰਾਸ ਨਹੀਂ ਆਉਂਦੀ। ਛੋਟੇ ਬੱਚੇ ਦੇ ਨਾਲ ਕੀਤੀ ਹੋਈ ਦੋਸਤੀ ਜਿਹੜੀ ਹੈ, ਉਹ ਕਦੇ ਵੀ ਰਾਸ ਨਹੀਂ ਆਉਂਦੀ, ਕਿਉਂਕਿ ਉਹ ਜਿਹੋ ਜਿਹਾ ਹੀ ਜਾਣਦਾ ਏ, ਜਿਹੋ ਜਿਹਾ ਹੀ ਵੇਖਦਾ ਏ, ਉਹੋ ਜਿਹਾ ਹੀ ਉਹ ਵਰਤਦਾ ਏ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਇਹ ਵੀ ਦੱਸਦੇ ਕਿ ਜੇਕਰ ਇਹ ਹਿਰਦੇ ਰੂਪੀ ਭਾਂਡੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਰੂਪੀ ਜਿਹੜੀ ਵਸਤੂ ਹੈ ਉਸ ਨੂੰ ਸਮਾਉਣਾ ਹੋਵੇ, ਤੇ ਇਸੇ ਪ੍ਰਕਾਰ ਇਹ ਜਿਹੜਾ ਹਿਰਦੇ ਰੂਪੀ ਭਾਂਡਾ ਏ, ਜਿਹੜਾ ਪਹਿਲਾਂ ਹੀ ਦੂਸ਼ਿਤ ਹੋਇਆ ਏ ਪੰਜਾਂ ਵਿਕਾਰਾਂ ਦੇ ਨਾਲ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ, ਉਹਨਾਂ ਨੂੰ ਬਾਹਰ ਕੱਢਣਾ ਪਵੇਗਾ। ਜਦੋਂ ਇਹ ਹੰਕਾਰ ਦੀ ਅੱਗ ਇਹ ਹਿਰਦੇ ਦੇ ਵਿੱਚੋਂ ਬਾਹਰ ਆਵੇਗੀ, ਉਦੋਂ ਹੀ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਅੰਮ੍ਰਿਤ, ਜਿਹੜੇ ਚੰਗੇ ਗੁਣ, ਉਹ ਮਨੁੱਖ ਦੇ ਹਿਰਦੇ ਦੇ ਅੰਦਰ ਵਸਣਗੇ। ਉਹ ਪਰਮਾਤਮਾ ਦੇ ਅੱਗੇ ਕਿਸੇ ਦਾ ਵੀ ਹੁਕਮ ਨਹੀਂ ਚੱਲਦਾ, ਉਹ ਪਰਮਾਤਮਾ ਦੇ ਅੱਗੇ ਅਰਦਾਸ ਹੁੰਦੀ ਹੈ। ਅਰਜ ਦਾਸਤ, ਜਿਹੜੀ ਪਰਮਾਤਮਾ ਦੇ ਅੱਗੇ ਦਾਸਤਾਨ ਰੱਖੀ ਜਾਵੇ, ਉਹ ਹੈ ਅਰਦਾਸ। ਇਸ ਪ੍ਰਕਾਰ ਉਹ ਪਾਤਸ਼ਾਹ ਦੇ ਅੱਗੇ ਕਿਸੇ ਦਾ ਹੁਕਮ ਨਹੀਂ ਚੱਲਦਾ, ਪਾਤਸ਼ਾਹ ਦੇ ਅੱਗੇ ਅਰਦਾਸ ਚੱਲਦੀ ਹੈ। ਤੋ ਜਿਹੋ ਜਿਹਾ ਕਰਮ ਮਨੁੱਖ ਕਰੇਗਾ, ਉਹੋ ਜਿਹਾ ਫਲ ਉਹਨੂੰ ਭੁਗਤਣਾ ਪਵੇਗਾ। ਜਿਹੜਾ ਝੂਠਾ ਏ, ਝੂਠ ਕਮਾਵੇਗਾ, ਉਹਨੂੰ ਝੂਠ ਹੀ ਫਲੇਗਾ, ਤੇ ਜਿਹੜਾ ਪ੍ਰਮਾਤਮਾ ਦੀ ਸਿਫਤ ਕਰੇਗਾ, ਫਿਰ ਉਹਦੇ ਅੰਦਰ ਵਿਗਾਸ ਆਵੇਗਾ। ਵਿਗਾਸ ਤੋਂ ਭਾਵ ਖੇੜਾ। ਜਿਹੜਾ ਮਨੁੱਖ ਦੇ ਅੰਦਰ ਖੇੜਾ ਆਉਣਾ ਏ, ਉਹ ਪ੍ਰਮਾਤਮਾ ਦੇ ਨਾਮ ਦੇ ਨਾਲ, ਪ੍ਰਮਾਤਮਾ ਦੀ ਸਿਫਤ ਸਲਾਹੁਤ ਦੇ ਨਾਲ ਹੈ। ਅੱਗੇ ਜੋ ਬਖਸ਼ਿਸ਼ ਕਰਦੇ, ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ। ਨਾਲ ਇਆਣੇ ਦੋਸਤੀ। ਪਾਤਸ਼ਾਹ ਜੀ ਜਿਹੜਾ ਪਿਛਲਾ ਸ਼ਲੋਕ ਆਇਆ, ਉਸ ਦੇ ਵਿੱਚ ਹੀ ਇਹ ਸਮਝਾਇਆ ਸੀ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ।
ਤੋ ਪਾਤਸ਼ਾਹ ਜੀ ਹੁਣ ਵੀ ਉਹੀ ਬਖਸ਼ਿਸ਼ ਕਰਕੇ ਦੱਸਦੇ ਕਿ ਜਿਹੜਾ ਛੋਟਾ ਬੱਚਾ ਹੈ, ਉਹਦੇ ਨਾਲ ਕੀਤੀ ਹੋਈ ਦੋਸਤੀ ਜਾਂ ਅਗਿਆਨੀ ਮਨ, ਅਗਿਆਨੀ ਪੁਰਖ ਦੇ ਨਾਲ ਕੀਤੀ ਹੋਈ ਦੋਸਤੀ। ਅਗਿਆਨੀ ਪੁਰਖ ਕਿਹੜਾ ਹੈ? ਜਿਹਨੂੰ ਪਰਮਾਰਥ ਦਾ ਗਿਆਨ ਨਹੀਂ ਹੈ। ਜਿਹੜਾ ਪਰਮਾਰਥ ਨੂੰ ਨਹੀਂ ਜਾਣਦਾ, ਉਹ ਅਗਿਆਨੀ ਹੈ। ਗਿਆਨ ਤੇ ਸੰਸਾਰ ਦਾ ਸਾਰਾ ਹੋਵੇਗਾ, ਇਸ ਸੰਸਾਰ ਦੀਆਂ ਵਸਤੂਆਂ ਦਾ ਵੀ ਗਿਆਨ ਹੋਵੇਗਾ, ਇਸ ਸੰਸਾਰ ਦੀਆਂ ਥਾਵਾਂ ਦਾ ਵੀ ਉਹਨੂੰ ਗਿਆਨ ਹੋਵੇਗਾ, ਪਰ ਪਰਮਾਰਥ ਦਾ ਨਹੀਂ ਉਹਨੂੰ ਪਤਾ। ਦੋ ਤਰੀਕੇ ਦੀ ਵਿੱਦਿਆ ਏ, ਇੱਕ ਜਿਹੜੀ ਹੈ ਸੰਸਾਰਕ ਵਿੱਦਿਆ ਤੇ ਇੱਕ ਹੈ ਅਧਿਆਤਮਿਕ ਵਿੱਦਿਆ। ਸੰਸਾਰਕ ਵਿੱਦਿਆ ਤੇ ਇੱਥੇ ਹੀ ਰਹਿ ਜਾਣੀ ਹੈ, ਪਰ ਜਿਹੜੀ ਅਧਿਆਤਮਿਕ ਵਿੱਦਿਆ ਏ, ਉਹ ਕਿੱਥੋਂ ਮਨੁੱਖ ਆਇਆ ਤੇ ਕਿੱਥੇ ਜਾਣਾ ਏ, ਉਹਦਾ ਗਿਆਨ ਕਰਾਉਣ ਵਾਲੀ ਹੈ। ਤੇ ਜਿਹਨੂੰ ਉਹ ਗਿਆਨ ਹੋ ਗਿਆ, ਉਹ ਅਗਿਆਨੀ ਹੋ ਗਿਆ। ਤੋ ਅਗਿਆਨੀ ਉਹ ਹੈ ਜਿਹੜਾ ਪਰਮਾਰਥ ਦੇ ਰਸਤੇ ਨੂੰ ਭੁੱਲ ਚੁੱਕਾ ਏ, ਜਿਹਨੂੰ ਪਰਮਾਰਥ ਦਾ ਗਿਆਨ ਨਹੀਂ ਹੈ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਜਿਹੜਾ ਅਗਿਆਨੀ ਪੁਰਖ ਦੇ ਨਾਲ ਕੀਤੀ ਹੋਈ ਦੋਸਤੀ ਜਾਂ ਛੋਟੇ ਬੱਚੇ ਦੇ ਨਾਲ ਦੋਸਤੀ ਕੀਤੀ ਹੋਈ, ਵਡਾਰੂ ਸਿਓ ਨੇਹੋ। ਉਸ ਤੋਂ ਬਾਅਦ ਵਡਾਰੂ ਤੋਂ ਭਾਵ ਹੈ ਕਿ ਇਸਤਰੀ, ਇਸਤਰੀ ਦੇ ਨਾਲ ਕੀਤਾ ਹੋਇਆ ਪ੍ਰੇਮ। ਜਿਹੜਾ ਪੁਰਖ ਹੈ, ਉਹਦੀ ਛੋਟੇ ਬੱਚੇ ਦੇ ਨਾਲ, ਅਗਿਆਨੀ ਦੇ ਨਾਲ ਕੀਤੀ ਹੋਈ ਦੋਸਤੀ ਅਤੇ ਇਸਤਰੀ ਦੇ ਨਾਲ ਕੀਤਾ ਹੋਇਆ ਜਿਹੜਾ ਪ੍ਰੇਮ ਹੈ, ਉਹ ਕਿਸੇ ਕੰਮ ਨਹੀਂ ਆਉਂਦਾ, ਕਿਉਂਕਿ ਇਹ ਸੰਸਾਰਕ ਬੰਧਨ ਨੇ। ਸੰਸਾਰਕ ਬੰਧਨ ਇੱਥੇ ਹੀ ਰਹਿ ਜਾਣੇ ਨੇ। ਵੇਖੋ, ਜਦੋਂ ਮਨੁੱਖ ਇਸ ਸੰਸਾਰ ਤੋਂ ਜਾਂਦਾ ਏ ਤੇ ਸੰਸਾਰ ਤੋਂ ਜਾਣ ਤੋਂ ਬਾਅਦ ਉਹਨੂੰ ਕੋਈ 2 ਦਿਨ ਯਾਦ ਕਰਦਾ ਏ, ਕੋਈ 4 ਦਿਨ ਯਾਦ ਰੱਖਦਾ ਏ, ਵੱਧ ਤੋਂ ਵੱਧ ਮਹੀਨਾ ਜਾਂ 2 ਮਹੀਨੇ ਯਾਦ ਰੱਖਦੇ ਨੇ। 2 ਮਹੀਨੇ ਤੋਂ ਬਾਅਦ ਉਹ ਜਿਹੜਾ ਮਨੁੱਖ ਹੈ, ਉਹ ਕਿਸੇ ਵਿਰਲੇ ਦੇ ਮਨ ਦੇ ਅੰਦਰ ਹੀ ਰਹਿ ਜਾਂਦਾ ਏ ਤੇ ਉਹਦੀ ਜਿਹੜੀ ਸਥਾਨ ਹੈ, ਉਹ ਹੋਰ ਕੋਈ ਲੈ ਲੈਂਦਾ ਏ। ਤੋ ਨਾਲ ਤੇ ਉਹਦੇ ਕੋਈ ਨਹੀਂ ਮਰਦਾ। ਤੋ ਇਸ ਤੋਂ ਭਾਵ ਕਿ ਇਹ ਸਾਰੇ ਸੰਸਾਰਕ ਬੰਧਨ ਨੇ, ਇੱਥੇ ਰਹਿਣ ਵਾਲੇ ਨੇ। ਤੇ ਇਹ ਸੰਸਾਰ ਤੇ ਕੀਤੇ ਹੋਏ ਜਿਹੜੇ ਕਰਮ, ਉਹਨਾਂ ਦਾ ਫਲ ਵੀ ਮਨੁੱਖ ਨੂੰ ਆਪ ਹੀ ਭੁਗਤਣਾ ਪੈਂਦਾ ਏ। ਜੇਕਰ ਮਨੁੱਖ ਚੋਰੀਆਂ ਕਰਕੇ, ਠੱਗੀਆਂ ਕਰਕੇ ਆਪਣੇ ਬੱਚਿਆਂ ਦੇ ਲਈ ਅਤੇ ਆਪਣੇ ਪਰਿਵਾਰ ਦੇ ਲਈ ਧਨ ਲਿਆਉਂਦਾ ਏ, ਉਹ ਫਲੀਭੂਤ ਨਹੀਂ ਹੈ। ਉਹਦਾ ਫਲ ਵੀ ਉਹ ਮਨੁੱਖ ਨੂੰ ਆਪ ਭੁਗਤਣਾ ਪਵੇਗਾ, ਨਾ ਕਿ ਸਾਰੇ ਪਰਿਵਾਰ ਨੂੰ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਕਰ ਪਰਪੰਚ ਬਹੁ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਜਿਹੜਾ ਮਨੁੱਖ ਹੈ, ਅਨੇਕਾਂ ਤਰੀਕੇ ਦੀਆਂ ਠੱਗੀਆਂ ਮਾਰ ਕੇ ਧਨ ਲਿਆਉਂਦਾ ਏ, ਆਪਣੇ ਤੇ ਜਿਹੜਾ ਬੱਚੇ ਨੇ ਜਾਂ ਪਰਿਵਾਰ ਹੈ ਉਹਨਾਂ ਤੇ ਉਹ ਧਨ ਲੁਟਾਉਂਦਾ ਏ, ਪਰ ਇਹਦਾ ਜਿਹੜਾ ਲੇਖਾ ਏ ਉਹ ਉਸ ਜੀਵ ਨੂੰ ਦੇਣਾ ਪੈਣਾ ਏ। ਉਹ ਇਹ ਸੰਸਾਰਕ ਬੰਧਨ ਨੇ, ਸੰਸਾਰਕ ਬੰਧਨ ਸਦਾ ਨਹੀਂ ਰਹਿਣ ਵਾਲੇ। ਤੋ ਇਹਨਾਂ ਦੇ ਵਿੱਚ ਜੇ ਰਹਿਣਾ ਵੀ ਹੈ ਤੇ ਕਮਲ ਦੇ ਫੁੱਲ ਵਾਂਗ ਰਹਿਣਾ ਹੈ। ਇਹ ਸੰਸਾਰਕ ਬੰਧਨਾਂ ਦੇ ਵਿੱਚ ਵੀ ਰਹਿਣਾ ਹੈ ਤੇ ਕਮਲ ਦੇ ਫੁੱਲ ਵਾਂਗ ਰਹਿਣਾ ਏ। ਕਿਸ ਪ੍ਰਕਾਰ? ਜਿੱਦਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਵੀ ਰਹਿ ਕੇ ਤੇ ਚਿੱਕੜ ਤੋਂ ਉੱਪਰ ਉੱਠਿਆ ਰਹਿੰਦਾ ਏ, ਉਸੇ ਪ੍ਰਕਾਰ ਦਾ ਜਿਹੜਾ ਜੀਵਨ ਹੈ ਮਨੁੱਖ ਦਾ ਹੋਣਾ ਚਾਹੀਦਾ ਹੈ। ਇਸ ਸੰਸਾਰ ਦੇ ਵਿੱਚ, ਗ੍ਰਸਤ ਦੇ ਵਿੱਚ ਵੀ ਰਹਿ ਕੇ ਤੇ ਨਿਰਲੇਪ ਵੀ ਰਹਿਣਾ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਇਹ ਸੰਸਾਰਕ ਬੰਧਨ ਜਾਂ ਬੱਚੇ ਦੇ ਨਾਲ ਕੀਤੀ ਹੋਈ ਦੋਸਤੀ, ਅਗਿਆਨੀ ਮਨ ਦੇ ਨਾਲ ਕੀਤੀ ਹੋਈ ਦੋਸਤੀ ਅਤੇ ਆਪਣੀ ਇਸਤਰੀ ਦੇ ਨਾਲ ਕੀਤਾ ਹੋਇਆ ਜਿਹੜਾ ਪ੍ਰੇਮ ਹੈ, ਪਾਣੀ ਅੰਦਰ ਲੀਕ ਜਿਉ, ਜਿਸ ਪ੍ਰਕਾਰ ਪਾਣੀ ਦੇ ਅੰਦਰ ਇੱਕ ਲੀਕ ਮਾਰ ਦਿੱਤੀ ਜਾਵੇ, ਤਿਸ ਦਾ ਥਾਉ ਨਾ ਥੇਹੋ, ਉਹਦਾ ਕੋਈ ਥਾਂ ਹੀ ਨਹੀਂ ਹੈ। ਜਿਹੜੀ ਪਾਣੀ ਦੇ ਅੰਦਰ ਮਾਰੀ ਹੋਈ ਲੀਕ ਉਹ ਸਦਾ ਨਹੀਂ ਰਹਿਣ ਵਾਲੀ, ਉਹ ਮਿਟ ਜਾਣੀ ਹੈ ਤੇ ਪਾਣੀ ਫਿਰ ਆਪਸ ਦੇ ਚ ਰਲ ਜਾਣਾ ਹੈ। ਜਿਹੜੀ ਲੀਕ ਮਾਰੀ ਉਹ ਤੇ ਮਿਟ ਗਈ। ਉਸੇ ਪ੍ਰਕਾਰ ਹੀ ਇਹ ਬੰਧਨ ਨੇ। ਜਿੰਨਾ ਚਿਰ ਤੱਕ ਤੁਸੀਂ ਇਸ ਸੰਸਾਰ ਤੇ ਹੈ, ਓਨਾ ਚਿਰ ਤੱਕ ਹੀ ਇਹ ਜਿਹੜੀ ਸੰਸਾਰ ਤੇ ਆਪਣੀ ਇਹ ਲੀਕ ਰਹਿਣੀ ਹੈ, ਉਹ ਆਪਣਾ ਸਥਾਨ ਰਹਿਣਾ ਹੈ। ਜਦੋਂ ਉਹ ਲੀਕ ਹਟੀ, ਜਦੋਂ ਉਹ ਲੀਕ ਵੱਜ ਕੇ ਹਟ ਗਈ ਤੇ ਉਹ ਪਾਣੀ ਆਪਸ ਦੇ ਵਿੱਚ ਫਿਰ ਰਲ ਗਿਆ, ਉਹ ਲੀਕ ਮਿਟ ਗਈ। ਉਸੇ ਪ੍ਰਕਾਰ ਇਹ ਜਿਹੜੇ ਸੰਸਾਰਕ ਬੰਧਨ ਨੇ ਓਨਾ ਚਿਰ ਤੱਕ ਹੀ ਆਪਣਾ ਸਥਾਨ, ਜਿੰਨਾ ਚਿਰ ਤੱਕ ਆਪਾਂ ਇਸ ਸੰਸਾਰ ਤੇ ਜੀਵਤ ਹਾਂ। ਜਦੋਂ ਇਸ ਸੰਸਾਰ ਤੋਂ ਚਲੇ ਗਏ, ਉਦੋਂ ਨਾ ਇੱਥੇ ਲੀਕ ਰਹਿਣੀ ਹੈ ਆਪਣੀ ਪਾਣੀ ਦੇ ਅੰਦਰ ਮਾਰੀ ਹੋਈ, ਨਾ ਆਪਣੀ ਇੱਥੇ ਸੰਸਾਰ ਤੇ ਕੋਈ ਅਹੁਦਾ, ਨਾ ਕੋਈ ਅਹਿਮੀਅਤ ਰਹਿਣੀ ਹੈ। ਇਹ ਜਿਹੜੇ ਸੰਸਾਰਕ ਬੰਧਨ ਨੇ, ਇਹ ਕੇਵਲ ਨਿਰਲੇਪ ਰਹਿ ਕੇ ਬਤੀਤ ਕਰਨ ਵਾਲੇ ਨੇ। ਤੋ ਪਾਤਸ਼ਾਹ ਜੀ ਕਹਿੰਦੇ, ਇਹਨਾਂ ਦੇ ਨਾਲ ਕੀਤਾ ਹੋਇਆ ਜਿਹੜਾ ਪ੍ਰੇਮ, ਇਹਨਾਂ ਦੇ ਨਾਲ ਕੀਤੀ ਹੋਈ ਜਿਹੜੀ ਦੋਸਤੀ ਹੈ, ਕਿਸੇ ਕੰਮ ਨਹੀਂ ਆਉਣੀ। ਮਹੱਲਾ ਦੂਜਾ।
ਪਾਤਸ਼ਾਹ ਜੀ ਹੁਣ ਜੋ ਪੰਜਵਾਂ ਸ਼ਲੋਕ ਹੈ ਉਸ ਵਿੱਚ ਬਖਸ਼ਿਸ਼ ਕਰਕੇ ਦੱਸਦੇ ਨੇ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਹੈ। ਹੋਏ ਇਆਣਾ ਕਰੇ ਕੰਮ, ਕਿ ਹੁਣ ਜਿਹੜਾ ਇਆਣਾ ਮਨੁੱਖ ਹੈ, ਜਿਹੜਾ ਅਗਿਆਨੀ ਮਨੁੱਖ ਹੈ, ਤੇ ਜਦੋਂ ਉਹ ਅਗਿਆਨੀ ਹੋ ਕੇ ਕੰਮ ਕਰਦਾ ਏ ਜਾਂ ਕੋਈ ਬੱਚਾ ਕੰਮ ਕਰਦਾ ਏ, ਆਣ ਨਾ ਸਕੈ ਰਾਸ, ਉਹ ਕੰਮ ਕਦੇ ਉਹਦਾ ਨੇਪਰੇ ਨਹੀਂ ਚੜ੍ਹਦਾ, ਉਹ ਕੰਮ ਰਾਸ ਨਹੀਂ ਆਉਂਦਾ। ਜੇ ਇੱਕ ਅੱਧ ਚੰਗੀ ਕਰੇ, ਜੇ ਕਿਤੇ ਉਹ ਇੱਕ ਅੱਧਾ ਕੰਮ ਚੰਗਾ ਕਰ ਲਵੇ, ਦੂਜੀ ਭੀ ਬੇਰਾਸ, ਤੇ ਦੂਜਾ ਕਰਮ ਉਹ ਮਾੜਾ ਕਰ ਦਿੰਦਾ ਹੈ। ਭਾਵ ਉਹ ਇਆਣਾ ਹੈ, ਉਹਨੂੰ ਸਮਝ ਨਹੀਂ ਹੈ। ਇੱਕ ਅੱਧਾ ਕੰਮ ਚੰਗਾ ਕਰ ਲਵੇਗਾ ਤੇ ਦੂਸਰਾ ਕੰਮ ਉਹ ਮਾੜਾ ਕਰ ਦੇਵੇਗਾ, ਤੇ ਫਿਰ ਉਸੇ ਪ੍ਰਕਾਰ ਹੀ ਹੋ ਗਿਆ ਨਾ, ਉਹ ਕੰਮ ਕਦੇ ਰਾਸ ਨਹੀਂ ਆਉਂਦਾ। ਤੋ ਇੱਕ ਸਾਖੀ ਆਉਂਦੀ ਹੈ, ਇੱਕ ਸੀ ਪੰਡਤ, ਉਹਨੇ ਸੋਚਿਆ ਕਿ ਮੈਂ ਨਾ ਇਸ ਨਗਰ ਦੇ ਵਿੱਚ ਕੋਈ ਵੱਖਰਾ ਕਰਕੇ ਵਿਖਾਵਾਂ। ਉਹਨੇ ਜਦੋਂ ਇੱਦਾਂ ਸੋਚਿਆ, ਕਥਾ ਕਰਨ ਦੇ ਲਈ ਜਾਇਆ ਕਰਦਾ ਸੀ। ਉਹਨੇ ਕੀ ਕੀਤਾ, ਇੱਕ ਨਾ ਬਲੂੰਗਾ ਲੈ ਆਂਦਾ, ਬਲੂੰਗਾ ਆਪਣੇ ਕੋਲ ਰੱਖ ਕੇ ਰੱਖਣਾ ਸ਼ੁਰੂ ਕਰ ਦਿੱਤਾ। ਫਿਰ ਉਹ ਬਲੂੰਗੇ ਤੇ ਨਾ ਉਹਨੇ ਢੀਮ ਰੱਖਣੀ ਸ਼ੁਰੂ ਕਰ ਦਿੱਤੀ। ਬਲੂੰਗਾ ਜਿਹੜਾ ਉਹ ਢੀਮ ਨੂੰ ਉੱਤੇ ਰੱਖਣ ਲੱਗ ਪਿਆ ਆਪਣੇ ਲੱਕ ਤੇ, ਉਹ ਢੀਮ ਥੱਲੇ ਨਾ ਡਿੱਗੇ। ਥੋੜ੍ਹੇ ਦਿਨ ਬਤੀਤ ਹੋਏ, ਉਹਨੇ ਦੀਵਾ ਰੱਖਣਾ ਸ਼ੁਰੂ ਕਰ ਦਿੱਤਾ। ਦੀਵਾ ਵੀ ਉਹਨੇ ਟਿਕਾਉਣਾ ਸ਼ੁਰੂ ਕਰ ਦਿੱਤਾ ਬਲੂੰਗੇ ਨੇ। ਉਹ 10 ਦਿਨ ਬਾਅਦ ਉਹ ਪੰਡਤ ਨੇ ਕੀ ਕੀਤਾ, ਉਸੇ ਦੀਵੇ ਦੇ ਵਿੱਚ ਤੇਲ ਪਾਤਾ ਤੇ ਬੱਤੀ ਰੱਖਤੀ, ਦੀਵਾ ਜਗਾਤਾ। ਬਲੂੰਗੇ ਨੇ ਉਸੇ ਪ੍ਰਕਾਰ ਉਹ ਜਦੋਂ ਦੀਵਾ ਜਗ ਗਿਆ, ਉਹ ਦੀਵਾ ਟਿਕਾਉਣਾ ਸ਼ੁਰੂ ਕਰ ਦਿੱਤਾ, ਉਹ ਤੇ ਟਿਕਿਆ ਰਵੇ ਦੀਵਾ। ਤੇ ਫਿਰ ਉਸੇ ਉਹ ਜਿਹੜਾ ਦੀਵਾ ਸੀ, ਦੀਵੇ ਦੇ ਪ੍ਰਕਾਸ਼ ਦੇ ਨਾਲ ਉਹ ਜਿਹੜਾ ਪੰਡਤ ਸੀ ਕਥਿਆ ਕਰਦਾ ਸੀ। ਹੁਣ ਉਹਨੇ ਸੋਚਿਆ ਕਿ ਇਹ ਜਿਹੜਾ ਹੁਣ ਚਮਤਕਾਰ ਹੈ, ਹੁਣ ਮੈਂ ਲੋਕਾਂ ਨੂੰ ਵੀ ਵਿਖਾਵਾਂ। ਉਹਨੇ ਕੀ ਕੀਤਾ, ਨਗਰ ਦੇ ਵਿੱਚ ਗਿਆ ਤੇ ਜਾ ਕੇ ਕਥਾ ਕਰਨ ਲੱਗ ਪਿਆ। ਉੱਥੇ ਬਲੂੰਗਾ ਖਿਲਾਰ ਦਿੱਤਾ ਤੇ ਬਲੂੰਗੇ ਦੇ ਉੱਤੇ ਉਹ ਦੀਵਾ ਰੱਖ ਦਿੱਤਾ, ਦੀਵਾ ਜਗਾ ਦਿੱਤਾ, ਕਥਾ ਕਰਨ ਲੱਗ ਪਏ। ਇਸੇ ਪ੍ਰਕਾਰ ਉਹ ਮਹਾਭਾਰਤ ਦੀ ਕਥਾ ਕਰਦੇ। ਲੋਕਾਂ ਨੇ ਵੇਖਿਆ ਕਿ ਬੜੀ ਅਚਰਜ ਗੱਲ ਹੈ, ਇਹ ਤੇ ਇੱਕ ਹਿਸਾਬ ਦਾ ਚਮਤਕਾਰ ਹੈ। ਸਾਰਿਆਂ ਨੇ ਸੋਚਿਆ।
ਜਦੋਂ ਇਸ ਪ੍ਰਕਾਰ ਉਹਨਾਂ ਨੇ ਸੋਚਿਆ ਤੇ ਇੱਕ ਉਹਨਾਂ ਦੇ ਵਿੱਚ ਸਿਆਣਾ ਮਨੁੱਖ ਬੈਠਾ ਸੀ, ਕਹਿੰਦੇ ਇਹ ਕੋਈ ਚਮਤਕਾਰ ਨਹੀਂ ਹੈ, ਇਹ ਸਿਖਾਇਆ ਹੋਇਆ ਹੈ। ਕੱਲ੍ਹ ਨੂੰ ਤੁਸੀਂ ਆਇਓ ਤੇ ਕੱਲ੍ਹ ਨੂੰ ਤੁਹਾਨੂੰ ਮੈਂ ਵਿਖਾਵਾਂਗਾ ਜਿਹੜਾ ਚਮਤਕਾਰ ਹੈ। ਉਹ ਕੱਲ੍ਹ ਨੂੰ ਅਗਲੇ ਦਿਨ ਫਿਰ ਉਹ ਕਥਾ ਕਰਨ ਲੱਗਾ, ਬਲੂੰਗੇ ਦੇ ਉੱਤੇ ਦੀਵਾ ਰੱਖਿਆ, ਦੀਵਾ ਜਗਾ ਰਿਹਾ ਸੀ, ਕਥਾ ਕਰ ਰਿਹਾ ਸੀ। ਉਹੀ ਜਿਹੜਾ ਉਹ ਸਿਆਣਾ ਮਨੁੱਖ ਸੀ, ਉਹਨੇ ਨਾ ਇੱਕ ਚੂਹਾ ਲੈ ਆਂਦਾ। ਜਦੋਂ ਉਹ ਚੂਹਾ ਬਲੂੰਗੇ ਦੇ ਸਾਹਮਣੇ ਕੀਤਾ ਤੇ ਬਲੂੰਗਾ ਉਸੇ ਵੇਲੇ ਦੌੜ ਗਿਆ। ਉਹ ਜਿਹੜਾ ਦੀਵਾ ਸੀ, ਉਹ ਜਿਹੜਾ ਕਥਾ ਕਰਨ ਵਾਲਾ ਗ੍ਰੰਥ ਸੀ, ਉਹਦੇ ਉੱਤੇ ਡਿੱਗਾ। ਉਹ ਕਥਾ ਵਾਲਾ ਜਿਹੜਾ ਗ੍ਰੰਥ ਸੀ, ਉਹ ਵੀ ਸਾਰਾ ਖਰਾਬ ਹੋ ਗਿਆ। ਸੋ ਇਸ ਪ੍ਰਕਾਰ ਜੇ ਕੋਈ ਅਗਿਆਨੀ ਮਨੁੱਖ ਇੱਕ ਅੱਧਾ ਕੰਮ ਚੰਗਾ ਕਰਦਾ ਹੈ, ਉਸ ਤੋਂ ਬਾਅਦ ਉਹ ਮਾੜਾ ਕਰ ਦਿੰਦਾ ਹੈ। ਉਹਦਾ ਕੀਤਾ ਹੋਇਆ ਕਰਮ ਫਲਦਾ ਨਹੀਂ ਹੈ, ਰਾਸ ਨਹੀਂ ਆਉਂਦਾ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਅਗਿਆਨੀ ਮਨੁੱਖ ਅਤੇ ਬੱਚੇ ਦੇ ਨਾਲ ਕੀਤੀ ਹੋਈ ਜਿਹੜੀ ਦੋਸਤੀ ਹੈ, ਉਹ ਕਿਸੇ ਰਾਸ ਨਹੀਂ ਹੈ। ਇਹ ਸੰਸਾਰਕ ਬੰਧਨਾਂ ਵਿੱਚ ਫਸੇ ਹੋਏ ਮਨੁੱਖ ਜਾਂ ਇਸਤਰੀ ਦੇ ਨਾਲ ਕੀਤਾ ਹੋਇਆ ਪ੍ਰੇਮ, ਇਹ ਵੀ ਕਿਸੇ ਪ੍ਰਕਾਰ ਦੇ ਰਾਸ ਨਹੀਂ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਸਮਝਾਉਂਦੇ ਨੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਕਿਰਪਾ ਕਰਕੇ ਬਖਸ਼ ਦੇਣ। ਸਤਿਗੁਰੂ ਸਾਹਿਬ ਜੀਆਂ ਦੇ ਸ਼ਬਦ ਦੀ ਵਿਚਾਰ ਸਾਡੇ ਹਿਰਦਿਆਂ ਵਿੱਚ ਵਸ ਜਾਵੇ। ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਨਾ ਕਰੀਏ। ਹੋਏ ਇਆਣਾ ਕਰੈ ਕੰਮ, ਆਣ ਨ ਸਕੈ ਰਾਸ। ਜੇ ਇੱਕ ਅੱਧ ਚੰਗੀ ਕਰੇ, ਦੂਜੇ ਭੀ ਵੇਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।